ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਤੇ ਸਭ ਦਾ welcome ਹੈ ਜੀ ਸਾਡੀ health channel doctor Harshinder Kaur Patiala YouTube। ਤੇ ਅੱਜ ਦੀ ਜਿਹੜੀ ਗੱਲ ਅਸੀਂ ਕਰਨ ਲੱਗੇ ਹਾਂ, ਉਹ ਵੈਸੇ ਤਾਂ ਦੇਖੋ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਇੱਕ ਸੰਤੁਲਿਤ ਖੁਰਾਕ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਫੈਟ ਹੋਏ, ਪ੍ਰੋਟੀਨ ਹੋਏ ਤੇ ਕਾਰਬੋਹਾਈਡਰੇਟ ਹੋਏ। ਤੇ ਇੱਕ ਕਿਸੇ ਨੇ ਅੱਜ ਸਾਡੇ ਕਮੈਂਟ ਕੀਤਾ ਸੀਗਾ ਹਰਸ਼ਿੰਦਰ ਜੀ ਕਿ ਖੰਡ ਜੋ ਹੁੰਦਾ ਨਾ ਉਹ ਮਿੱਠਾ ਹੁੰਦਾ, ਮਿੱਠਾ ਨਹੀਂ ਹੁੰਦਾ, ਖੰਡ ਕਾਰਬੋਹਾਈਡਰੇਟ ਹੁੰਦਾ। ਸੋ ਥੋੜਾ ਜਿਹਾ ਕਲੀਅਰ ਕਰ ਦਈਏ ਕਿ ਦੇਖੋ ਬੇਸਿਕ ਇਹ ਤਿੰਨੋਂ ਹੀ ਚੀਜ਼ਾਂ ਹੁੰਦੀਆਂ ਨੇ, ਕਾਰਬੋਹਾਈਡਰੇਟ, ਫੈਟ ਤੇ ਪ੍ਰੋਟੀਨ। ਹਰ ਖਾਣੇ ਦੇ ਵਿੱਚ ਕੁਝ ਅੰਸ਼ ਕਾਰਬੋਹਾਈਡਰੇਟ ਦਾ ਹੁੰਦਾ, ਕੁਝ ਅੰਸ਼ ਫੈਟ ਦਾ ਹੁੰਦਾ, ਕੁਝ ਅੰਸ਼ ਪ੍ਰੋਟੀਨ ਦਾ ਹੁੰਦਾ। ਲੇਕਿਨ ਕਈ ਖਾਣੇ ਨੇ, ਜਿਹੜਾ ਘਿਓ ਹੈ, ਘਿਓ ਸਿਰਫ ਫੈਟ ਹੈ, ਜਿਹੜੀ ਖੰਡ ਹੈ ਉਹ ਪਿਓਰ ਕਾਰਬੋਹਾਈਡਰੇਟ ਹੈ। ਪਰ ਜੇ ਅਸੀਂ ਆਲੂ ਦੀ ਗੱਲ ਕਰੀਏ, ਉਹਦੇ ਵਿੱਚ ਪ੍ਰੋਟੀਨ ਵੀ ਹੈ, ਉਹਦੇ ਵਿੱਚ ਥੋੜਾ ਜਿਹਾ ਫੈਟ ਵੀ ਹੈ, ਉਹਦੇ ਵਿੱਚ ਫਾਈਬਰ ਵੀ ਹੈ, ਪਰ ਕਾਰਬੋਹਾਈਡਰੇਟ ਵੀ ਹੈ। ਸੋ ਇਹ ਥੋੜਾ ਕਨਸੈਪਟ ਅਸੀਂ ਕਲੀਅਰ ਕਰੀਏ। ਤੇ ਦੇਖੋ ਸਾਡਾ ਜਿਹੜਾ ਦੇਸ਼ ਹੈ ਨਾ, ਭਾਰਤ ਦੇਸ਼, ਇਹ ਤਾਂ ਹੈਗਾ ਜੀ ਬੇਸਿਕਲੀ ਸ਼ਾਕਾਹਾਰੀ। ਜਿਹੜੇ ਆਪਣੇ ਆਪ ਨੂੰ ਮਾਸਾਹਾਰੀ ਕਹਿੰਦੇ ਵੀ ਨੇ ਨਾ, ਉਹ ਵਿਦੇਸ਼ਾਂ ਦੇ ਲੋਕਾਂ ਦੇ ਜੇ ਅਸੀਂ ਮੁਕਾਬਲਾ ਕਰਕੇ ਦੇਖੀਏ ਨਾ, ਉਹ ਹਫਤੇ 'ਚ ਇੱਕ ਵਾਰੀ, ਕਦੇ ਮਹੀਨੇ 'ਚ ਇੱਕ ਵਾਰੀ ਜਾਂ 15 ਦਿਨਾਂ 'ਚ ਇੱਕ ਵਾਰੀ ਕੋਈ ਮਾਸ ਦੀ ਬਣੀ ਕੋਈ ਚੀਜ਼ ਖਾਂਦੇ ਨੇ। ਸੋ ਬੇਸਿਕਲੀ ਇੰਡੀਆ ਜਿਹੜਾ ਹੈ ਸ਼ਾਕਾਹਾਰੀ ਹੈ ਤੇ ਦੁਨੀਆ ਭਰ ਦੇ ਵਿੱਚ ਜਿਹੜੀ ਦਾਲਾਂ ਨੇ ਨਾ, ਉਹ ਸਭ ਤੋਂ ਵੱਧ ਸਾਡੇ ਦੇਸ਼ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਤੇ ਮੁਸੀਬਤ ਇਹ ਹੈ ਕਿ ਸਾਡੇ ਦੇਸ਼ 'ਚ ਓਨੀਆਂ ਪੈਦਾ ਨਹੀਂ ਹੁੰਦੀਆਂ ਤੇ ਬਹੁਤ ਸਾਰਾ ਫੋਰਨ ਐਕਸਚੇਂਜ ਵਰਤਣਾ ਪੈਂਦਾ ਇਹਨਾਂ ਨੂੰ ਇੰਪੋਰਟ ਕਰਨ ਲਈ, ਤੇ ਫਿਰ ਵੀ ਪ੍ਰੋਟੀਨ ਪੂਰਾ ਨਹੀਂ ਹੁੰਦਾ।
ਜੀ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜੀ ਪੁੰਗਰੀਆਂ ਹੋਈਆਂ ਦਾਲਾਂ ਉੱਤੇ, ਕਿਉਂਕਿ ਦਾਲਾਂ ਵੈਸੇ ਤਾਂ ਸਾਰੇ ਖਾਂਦੇ ਹੀ ਨੇ, ਪਰ ਪੁੰਗਰੀਆਂ ਦਾਲਾਂ ਦਾ ਕਿਉਂਕਿ ਰਿਵਾਜ਼ ਹੋ ਚੁੱਕਿਆ ਜੇ, ਤੇ ਉਹਨੂੰ ਜਦੋਂ ਤੁਸੀਂ ਦੇਖੋਗੇ ਕਦੇ ਇੰਟਰਨੈਟ ਖੋਲ ਕੇ, ਉਹਦੇ ਕਲੇਮਸ ਐਡੇ ਐਡੇ ਵੱਡੇ ਵੱਡੇ ਚੌੜੇ ਚੌੜੇ ਨੇ ਕਿ ਜਿਵੇਂ ਅਸੀਂ ਵੈਸੇ ਦਾਲਾਂ ਕਿਤੇ ਖਾ ਲਈਏ ਤਾਂ ਗੁਨਾਹ ਹੀ ਸ਼ਾਇਦ ਕਰ ਰਹੇ ਹਾਂ। ਸੋ ਅੱਜ ਅਸੀਂ ਸਿਰਫ ਤੇ ਸਿਰਫ ਖੋਜਾਂ ਉੱਤੇ ਆਧਾਰਿਤ ਗੱਲ ਕਰਾਂਗੇ ਕਿ ਪੁੰਗਰੀਆਂ ਦਾਲਾਂ ਉਨੀ ਵੀ ਜ਼ਿਆਦਾ ਮਹੱਤਤਾ ਨਹੀਂ ਰੱਖਦੀਆਂ ਜਿੰਨੀਆਂ ਤੁਹਾਨੂੰ ਯੂਟਿਊਬਾਂ ਤੇ ਜਾਂ ਨੈੱਟ ਦੇ ਉੱਤੇ ਦੱਸਿਆ ਜਾਂਦਾ ਜੇ। ਉਹਦੇ ਮਾੜੇ ਅਸਰ ਵੀ ਬਹੁਤ ਜ਼ਿਆਦਾ ਨੇ।
ਇਹ ਤਾਂ ਮੇਰੇ ਲਈ ਵੀ ਬਿਲਕੁਲ ਨਵੀਂ ਤੁਸੀਂ ਅੱਜ ਗੱਲ ਕਰਤੀ।
ਬਿਲਕੁਲ ਜੀ।
ਮੈਂ ਤਾਂ ਆਪ ਆਪਣੇ ਮਰੀਜ਼ਾਂ ਨੂੰ ਵੀ ਇਹ ਐਡਵਾਈਸ ਦਿੰਦਾ ਹਾਂ ਕਿ ਤੁਸੀਂ ਪੁੰਗਰੀਆਂ ਦਾਲਾਂ ਜ਼ਰੂਰ ਵਰਤੋ, ਕਿਉਂਕਿ ਜੇ ਵਿਟਾਮਿਨ B12 ਲੈਣਾ ਹੈ ਤੇ ਉਹਦੇ ਲਈ ਤਾਂ ਵਧੀਆ ਸੋਰਸ ਹੈ।
ਪਰ ਗੁਰਪਾਲ ਜੀ, ਵਿਟਾਮਿਨ B12 ਕਦੋਂ ਇਹ ਆਪ ਬਣਾਉਂਦੀਆਂ ਨੇ? ਦਾਲਾਂ ਦੇ ਜਿਹੜੇ ਬੂਟੇ ਨੇ, ਉਹਨਾਂ ਦੀਆਂ ਜੜ੍ਹਾਂ ਦੇ ਵਿੱਚ ਮਾਈਕਰੋ ਆਰਗੇਨਿਜ਼ਮਸ, ਕੀਟਾਣੂ ਬੈਠੇ ਨੇ। ਸੋ ਉਹ ਕੀਟਾਣੂ ਨੇ ਜਿਹੜੇ ਅਸਲ 'ਚ ਵਿਟਾਮਿਨ B12 ਬਣਾਉਂਦੇ ਨੇ। ਸੋ ਇਹ ਆਪਣੇ ਆਪ ਵਿੱਚ ਤਾਂ ਕੁਝ ਵੀ ਨਹੀਂ ਕਰ ਸਕਦੀਆਂ। ਸੋ ਇਹਦਾ ਮਤਲਬ ਇਹ ਇੰਨਾ ਬੇਲੋੜਾ ਜਿਹੜਾ ਅਸੀਂ ਧਰਤੀ ਦੇ ਉੱਤੇ ਸਪਰੇਆਂ ਤੇ ਸਭ ਕੁਝ ਕਰ ਕਰਕੇ ਜਦੋਂ ਸੱਤਿਆਨਾਸ਼ ਮਾਰਦੇ ਹੋ, ਮਾਈਕਰੋ ਆਰਗੇਨਿਜ਼ਮਸ ਮਰ ਜਾਂਦੇ ਨੇ, B12 ਉੱਕਾ ਹੀ ਨਹੀਂ ਜੇ ਮਿਲਣਾ, ਫੋਕਾ ਫੋਕਾ ਖਾਈ ਜਾਓ। ਖੈਰ ਜੀ।
ਅੱਛਾ, ਮਤਲਬ ਕੀਟਾਣੂ ਜਿਹੜੇ ਨੇ, ਉਹ ਜਿਹੜਾ ਪੁੰਗਰਦੀ ਹੈ, ਉਹਦੇ ਜੜ ਉਹਦੇ ਵਿੱਚ ਹੁੰਦੇ ਨੇ, ਉਹ ਬਣਾਉਂਦੇ ਨੇ B12।
ਬਿਲਕੁਲ। ਸੋ ਗੱਲ ਨਾਲੇ ਜੀ ਹੋਰ ਵੀ ਬਹੁਤ B12 ਦੀ, ਜਿਵੇਂ ਹੁਣ ਕੀਆ ਸੀਡਸ ਕਹਿੰਦੇ, ਉਹ ਵੀ ਭਰਪੂਰ ਨੇ ਵਿਟਾਮਿਨ B12 ਦੇ।
ਵਾਹ ਜੀ ਵਾਹ।
ਖੈਰ, ਗੱਲ ਅਸੀਂ ਤਾਂ ਅੱਜ ਕਰਨੀ ਜੇ ਪੁੰਗਰੀਆਂ ਹੋਈਆਂ ਦਾਲਾਂ ਦੀ, ਪਰ ਪੁੰਗਰੀਆਂ ਦਾਲਾਂ ਵਿੱਚ ਜਿਹੜੀ ਸਭ ਤੋਂ ਬਿਹਤਰ ਹੈ, ਉਹਦੇ ਨਾਲ ਸਭ ਤੋਂ ਵੱਧ ਸਾਡੇ ਦਿਮਾਗ 'ਚ ਵਹਿਮ ਭਰ ਦਿੱਤਾ ਗਿਆ ਜੀ ਇਹ ਤਾਂ ਵਾਈ ਹੈ, ਤਾਂ ਫਲਾਣਾ ਹੈ, ਤਾਂ ਢਮਕਾਣਾ ਹੈ, ਜਦ ਕਿ ਸਭ ਤੋਂ ਬਿਹਤਰ, ਸਭ ਤੋਂ ਵੱਧ ਫਾਇਦੇਮੰਦ ਕਾਲੀ ਵਾਲੀ ਮਾਂਹ ਦਾਲ, ਜਿਹੜੀ ਮਾਂਹ ਦੀ ਦਾਲ ਜੇ ਨਾ, ਸਭ ਤੋਂ ਬਿਹਤਰ ਉਹੀ ਜੇ।
ਕਾਲੀ ਕਾਲੀ ਵਾਲੀ ਦਾਲ।
ਹੁਣ ਇਹਦੇ ਨਾਲ ਭਾਵੇਂ ਤੁਸੀਂ ਆਪਣਾ ਜੋੜਾਂ ਦੀ ਦਰਦ ਜੋੜ ਲਓ ਤੇ ਭਾਵੇਂ ਆਪਣਾ ਗਠੀਆ ਜੋੜ ਲਓ ਤੇ ਭਾਵੇਂ ਜੋ ਕੁਝ ਮਰਜ਼ੀ ਜੋ ਇਹਦੇ ਨਾਲ ਜੋੜਨਾ ਜੇ ਨਾ, ਸਾਰੇ ਵਹਿਮ ਭਰਮ, ਉਹ ਸਭ ਤੋਂ ਬਿਹਤਰ। ਬਿਲਕੁਲ ਦਾਲਾਂ ਤਾਂ ਮੇਰਾ ਖਿਆਲ ਹੈ ਆਪਾਂ ਨੂੰ ਪਤਾ, ਆਪਾਂ ਦੱਸ ਚੁੱਕੇ ਹਾਂ ਕਿ ਯੂਰਿਕ ਐਸਿਡ ਚ ਉਹਨਾਂ ਦਾ ਕੀ ਰੋਲ ਹੈ, ਉਹ ਵੱਖਰਾ ਪੂਰਾ ਪ੍ਰੋਗਰਾਮ ਜੇ, ਉਹ ਤੁਸੀਂ ਦੇਖ ਸਕਦੇ ਹੋ। ਮੈਂ ਗੱਲ ਕਰ ਰਹੀ ਹਾਂ ਪੁੰਗਰੀਆਂ ਦਾਲਾਂ ਚੋਂ ਬਿਹਤਰੀਨ ਜੋ ਹੈ ਉਹ ਕਾਲੀ ਯਾਨੀ ਮਾਂਹ ਦੀ ਦਾਲ ਜੇ। ਇਹਦੇ ਨਾਲ ਦੇ ਕੋਈ ਵੀ ਹੋਰ ਨੁਕਤੇ, ਯੂਰਿਕ ਐਸਿਡ ਜਾਂ ਕੁਝ ਵੀ ਸੁਣਨਾ ਜੋ ਵੱਖਰਾ ਪ੍ਰੋਗਰਾਮ ਸੁਣ ਸਕਦੇ ਹੋ। ਤੇ ਅਮਾਉਂਟ ਦੇਖੋ ਜੀ, ਸਿਰਫ 100 ਤੋਂ 150 ਗ੍ਰਾਮ ਰੋਜ਼ ਹੀ ਲਿਆ ਜਾ ਸਕਦਾ ਜੇ।
ਅੱਛਾ ਜੀ।
ਤੇ ਇਹਦੇ ਨਾਲ ਜੇ ਅਸੀਂ ਇਹਨੂੰ ਯਾਨੀ ਲੰਮੇ ਸਮੇਂ ਤੱਕ ਜੇ ਇਹੀ ਰੋਜ਼ ਹੀ ਯਾਨੀ ਆਪਾਂ ਸ਼ੁਰੂ ਕਰ ਦਈਏ ਵੀ ਰੋਜ਼ ਇਹੋ ਹੀ ਵਰਤਣੀ ਜੇ, ਤੇ ਜੇ ਉਹਦੇ ਵਿੱਚ ਕਿਤੇ ਜਿਵੇਂ ਬਚੀ, ਕਿਸੇ ਨੇ ਕਿਹਾ ਜੀ ਅੱਜ ਬਣ ਗਿਆ, ਬਚ ਗਈ, ਵਿੱਚ ਰੱਖ ਦਈਏ, ਜਾਂ ਜੀ ਇਹਨੂੰ ਥੋੜਾ ਠਹਿਰ ਕੇ ਵਰਤਦੇ ਆ, ਥੋੜੀ ਜਿਹੀ ਹੋਰ ਪੁੰਗਰ ਜਾਂਦੀ, ਉਹਦੇ ਵਿੱਚ ਇਹੀ ਬੈਕਟੀਰੀਆ ਜੋ ਇਹ ਪੁੰਗਰਨ ਦੇ ਵਿੱਚ ਮਦਦ ਕਰ ਰਹੇ ਨੇ, ਓਵਰਗਰੋਥ ਹੋ ਸਕਦੀ ਜੇ, ਤਬਾਹੀ ਮਚਾ ਸਕਦੀ ਜੇ, ਸਗੋਂ ਉਹਦੇ ਮਾੜੇ ਅਸਰ ਆ ਸਕਦੇ ਨੇ।
ਅੱਛਾ ਜੀ।
ਹੁਣ ਇਹਦੇ ਚ ਇਹ ਵੀ ਕਲੇਮਸ ਕੀਤੇ ਗਏ ਜੀ ਕਿ ਇਹਦੇ ਚ ਪ੍ਰੋਟੀਨ ਬਿਹਤਰੀਨ ਹੈ, ਭਰੇ ਪਏ ਨੇ, ਲਬਾਲਬ ਨੇ। ਮੈਂ ਸਪਸ਼ਟ ਕਰ ਦਿਆਂ ਕਿ ਪੂਰਨ ਰੂਪ ਵਿੱਚ ਹਰ ਕਿਸਮ ਦੀ ਪ੍ਰੋਟੀਨ ਇਸ ਵਿੱਚ ਨਹੀਂ ਹੈ। ਤੇ ਜਿੱਥੋਂ ਤੱਕ ਕੈਲਰੀਆਂ ਗੱਲ ਕਰੀਏ ਤਾਂ ਇਹਦੇ ਚ ਪੁੰਗਰੀ ਦਾਲ ਵਿੱਚ ਸਗੋਂ ਕੈਲਰੀਆਂ ਅਨਸਪਰਾਊਟਡ ਨਾਲ, ਯਾਨੀ ਜਿਹੜੀ ਕੱਚੀ ਦਾਲ ਨਾਲੋਂ ਕਿਤੇ ਹੀ ਵੱਧ ਨੇ, ਕੈਲਰੀਆਂ ਸਗੋਂ ਵੱਧ ਨੇ। ਯਾਨੀ ਜੇ 2 ਚਮਚ ਪੁੰਗਰੀ ਦਾਲ ਦੇ ਲਓਗੇ, 82 ਕੈਲਰੀਆਂ ਆ ਜਾਂਦੀਆਂ, ਤੇ ਉਧਰ ਤੁਸੀਂ ਅੱਧੀ ਕੌਲੀ ਖਾ ਲਓ ਜੇ ਕੱਚੀ ਜੇ ਵਿੱਚ ਰੱਖੀ ਤਾਂ ਓਨੀਆਂ ਹੀ ਕੈਲਰੀਆਂ।
ਮਤਲਬ ਜਿਹੜੀ ਪੁੰਗਰੀ ਨਹੀਂ ਹੋਈ ਉਹ ਅੱਧੀ ਕੌਲੀ, ਇਹਦੇ 2 ਚਮਚ।
ਸਿਰਫ 2 ਚਮਚ।
ਫਿਰ ਤਾਂ ਤਾਕਤ ਜ਼ਿਆਦਾ ਹੋ ਗਈ ਇੱਕ ਤਰੀਕੇ ਨਾਲ ਵੀ ਬਹੁਤ ਜ਼ਿਆਦਾ।
ਕੈਲਰੀਆਂ ਬਹੁਤ ਜ਼ਿਆਦਾ ਹੈ। ਸੋ ਜਿਹੜੇ ਕੈਲਰੀ ਤੋਂ ਸੋਚਦੇ ਨੇ ਜੀ ਅਸੀਂ ਕੌਲਾ ਭਰ ਕੇ ਖਾ ਸਕਦੇ ਹਾਂ, ਇਹ ਕੈਲਰੀਆਂ ਸਾਡੀਆਂ ਠੀਕ ਰਹਿਣਗੀਆਂ, ਉਹਨਾਂ ਲਈ ਵੀ ਇਹ ਠੀਕ ਨਹੀਂ ਹੈ। ਫਿਰ ਜੀ ਅਸਲ ਵਿੱਚ ਜਦੋਂ ਅਸੀਂ ਇਹਨੂੰ ਸੋਕ ਕਰਦੇ ਹਾਂ, ਪਾਣੀ 'ਚ ਜਦੋਂ ਪਾਉਂਦੇ ਹਾਂ, ਉਹਦੇ ਵਿੱਚ ਕੁਝ ਕੁ ਨੇ ਜਿਹੜੇ ਨਿਊਟ੍ਰੀਐਂਟਸ, ਜਿਨ੍ਹਾਂ ਦੇ ਉਹ ਪਦਾਰਥ ਜਿਹੜੇ ਕਿ ਸਾਨੂੰ ਫਾਇਦਾ ਦੇਣ ਵਾਲੇ, ਉਹ ਛੇਤੀ ਹਜ਼ਮ ਹੋ ਜਾਣ ਵਾਲੇ ਬਣ ਜਾਂਦੇ ਨੇ।
ਠੀਕ ਹੈ।
ਹੁਣ ਇਹਨਾਂ ਦੇ ਵਿੱਚ ਭਰਿਆ ਪਿਆ ਜੇ ਫਾਈਬਰ, ਇਹਨਾਂ 'ਚ ਆਇਰਨ ਬਹੁਤ ਜ਼ਿਆਦਾ ਜੇ, ਮੈਗਨੀਸ਼ੀਅਮ ਜੇ, ਜ਼ਿੰਕ ਜੇ, ਤੇ ਪ੍ਰੋਟੀਨ ਤਾਂ ਜ਼ਰੂਰ ਜਿਵੇਂ ਮੈਂ ਦੱਸਿਆ ਹੈ। ਪਰ ਹੁਣ ਆਪਾਂ ਜੀ ਗੱਲ ਕਰੀਏ ਸਭ ਤੋਂ, ਜੇ ਆਪਾਂ ਹੁਣ ਗੱਲ ਕੀਤੀ ਸੀ ਮੈਂ ਮੂੰਗੀ, ਸੌਰੀ, ਮਾਂਹ ਦੀ, ਤਾਂ ਹੁਣ ਮੈਂ ਦੱਸ ਦਿਆਂ ਕਿ ਜੇ ਪ੍ਰੋਟੀਨ ਵਜੋਂ ਸਭ ਤੋਂ ਬਿਹਤਰ ਇਹਨਾਂ ਚੋਂ ਗਿਣਨੀ ਜੇ ਤਾਂ ਉਹ ਜੇ ਮੂੰਗੀ ਦੀ ਦਾਲ ਤੇ ਨਾਲੇ ਜੇ ਕਾਲੇ ਛੋਲੇ। ਸੋ ਇਹਨਾਂ 'ਚ ਜੇ ਸਭ ਤੋਂ ਜ਼ਿਆਦਾ ਭਰੀ ਹੋਈ ਮੈਕਸਿਮਮ ਪ੍ਰੋਟੀਨ।
ਇਹ ਤਾਂ ਦੇਖੋ ਜੀ, ਕਾਲੇ ਛੋਲੇ ਤੇ ਕਾਲੇ ਛੋਲੇ ਦਾ ਸੂਪ ਤੇ ਕਾਲੇ ਛੋਲੇ ਉਬਾਲ ਕੇ ਬਿਨਾਂ ਵੀ ਤੜਕਾ ਲਾਏ ਆਮ ਹੀ ਵਰਤੇ ਜਾਂਦੇ ਨੇ। ਇਹ ਤਾਂ ਪ੍ਰੋਟੀਨ ਦਾ ਸੋਰਸ ਤਾਂ ਬਹੁਤ ਵਧੀਆ ਇਹਨਾਂ ਚੋਂ।
ਬਿਲਕੁਲ ਜੀ, ਇਸ 'ਚ ਸਿਰਫ ਪ੍ਰੋਟੀਨ ਨਹੀਂ ਗੁਰਪਾਲ ਜੀ, ਇਸ 'ਚ vitamin A, vitamin C, vitamin D, vitamin E, vitamin K, fibre, potassium, folate ਢੇਰ ਪਿਆ ਜੇ।
ਭਰਿਆ ਪਿਆ।
ਸੋ ਜੇ ਕਿਤੇ ਗਰਭਵਤੀ ਮਾਂ ਜੇ ਉਹ ਖਾਂਦੀ ਰਵੇ ਤਾਂ ਉਹਦਾ ਬੱਚਾ ਬਹੁਤ ਜ਼ਿਆਦਾ ਵਧੀਆ, ਬਹੁਤ ਤਗੜਾ ਹੋ ਸਕਦਾ ਜੇ, ਇਹ ਤਾਂ ਪੱਕੀ ਗੱਲ ਜੇ। ਤੇ ਫਿਰ ਨਾ ਇੱਕ ਬ੍ਰੋਕਲੀ ਸਪਰਾਊਟਸ ਵੀ ਸ਼ੁਰੂ ਹੋ ਗਏ ਨੇ।
ਵੈਸੇ ਫੋਲੇਟ ਦਾ ਜਿਹੜਾ ਰੋਲ ਹੈ ਨਾ, ਜੋ ਹਰਸ਼ਿੰਦਰ ਜੀ ਨੇ ਗੱਲ ਕੀਤੀ, ਬਹੁਤ ਵਧੀਆ। ਜਿਹੜੇ ਪਹਿਲੇ 3 ਮਹੀਨੇ ਵਿੱਚ ਜਦੋਂ ਬੱਚੇ ਦਾ ਪਾਰਟਸ ਵੱਖਰੇ ਵੱਖਰੇ ਬਣਦੇ ਨੇ, ਉਦੋਂ ਜੇ ਫੋਲਿਕ ਐਸਿਡ ਦੀ ਕਮੀ ਹੋ ਜਾਏ ਤੇ ਜਿਹੜੀ ਰੀੜ੍ਹ ਦੀ ਹੱਡੀ ਦੇ ਉਹਦੇ ਜਮਾਂਦਰੂ ਨੁਕਸ ਹੋਣ ਦਾ ਖਤਰਾ ਬਹੁਤ ਹੁੰਦਾ। ਸੋ ਇਹ ਬੜਾ ਹੀ ਤੁਸੀਂ ਵਧੀਆ ਗੱਲ ਕੀਤੀ ਕਿ ਗੋਲੀ ਫੋਲੇਟ ਦੀ ਲੈਣ ਨਾਲੋਂ ਬਿਹਤਰ ਹੈ ਕਿ ਤੁਸੀਂ ਪੁੰਗਰੀ ਹੋਈ ਦਾਲ, ਮਾਂਹ ਸਾਬਤ, ਮੂੰਗੀ
ਜਾਂ ਜੀ ਭੁੱਜੇ ਹੋਏ ਛੋਲੇ, ਕਮਾਲ ਹੈ ਜੀ, ਇਸ ਤੋਂ ਵੱਧ ਹੋਰ ਕੀ ਹੋ ਸਕਦਾ? ਫਿਰ ਆਪਾਂ ਕਹਿੰਦੇ ਹਾਂ ਜੀ ਗਰੀਬਾਂ ਦੀ ਖੁਰਾਕ, ਅਮੀਰਾਂ ਦੀ ਖੁਰਾਕ, ਭੁੱਜੇ ਛੋਲਿਆਂ ਤੋਂ ਵਧੀਆ ਕੁਝ ਹੈ ਹੀ ਨਹੀਂ ਜੇ। ਸਗੋਂ ਮੈਂ ਤਾਂ ਦੱਸ ਦਿਆਂ ਜੀ ਕਿ ਇਹ ਨਾ ਸਿਰਫ ਡਾਇਬਟੀਜ਼, ਸ਼ੱਕਰ ਰੋਗੀਆਂ ਲਈ, ਬਲਕਿ ਦਿਲ ਦੇ ਲਈ ਬਾਕਮਾਲ, ਦਿਲ ਦੀ ਸਿਹਤ ਠੀਕ ਰੱਖਣ ਲਈ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਸ 'ਚ ਦੇਖੋ ਨਾ ਜੀ ਪ੍ਰੋਟੀਨ, ਫਾਈਬਰ, ਆਇਰਨ, ਕੈਲਸ਼ੀਅਮ ਸਾਰਾ ਕੁਝ ਸੋ ਹੱਡੀਆਂ ਲਈ ਵੀ ਬਹੁਤ ਵਧੀਆ ਜੇ। ਸੋ ਇਹ ਤਾਂ ਜ਼ਰੂਰ ਲਓ। ਹਾਂ, ਬ੍ਰੋਕਲੀ ਸਪਰਾਊਟਸ ਜਿਹੜੇ ਇੱਕ ਨਵੇਂ ਸ਼ੁਰੂ ਹੋਏ ਨੇ, ਜ਼ਰੂਰ ਉਹਦੇ ਬਾਰੇ ਵੀ ਦੱਸ ਦਿਆਂ ਜੀ। ਦੇਖੋ ਜੀ, ਉਹਦੇ ਚ ਇੱਕ ਕੱਪ ਜੋ ਸਰਵਿੰਗ ਉਹਨਾਂ ਚ ਲੈਂਦੇ ਨੇ, ਉਸ ਚ 2.4 ਗ੍ਰਾਮ ਪ੍ਰੋਟੀਨ ਨੇ। ਉਹਦੇ ਚ ਜੀ ਨਾਲ ਇੱਕ ਹੋਰ ਬਿਹਤਰੀਨ ਚੀਜ਼ ਹੈ ਸਲਫੋਰਾਫੋਨ, ਜੋ ਕਿ ਬਹੁਤ ਸਾਰੀਆਂ ਚੀਜ਼ਾਂ ਸਮੇਤ ਈਵਨ ਕੈਂਸਰ ਹੋਣ ਤੱਕ ਨੂੰ ਰੋਕਣਾ, ਅੰਤੜੀਆਂ ਦੀ ਸਿਹਤ ਲਈ ਬਹੁਤ ਜ਼ਿਆਦਾ ਉਹ ਵੀ ਫਾਇਦਾ ਦਿੰਦਾ ਜੇ। ਸੋ ਇਹ ਨਵਾਂ ਇਸ ਵੇਲੇ ਜੋ ਰੁਝਾਨ ਬਣਿਆ ਜੇ। ਪਰ ਮੈਂ ਹੁਣ ਇਹ ਦੱਸ ਦਿਆਂ ਵੀ ਜਿਹੜੀ ਸਾਡੀ ਨਾ ਗੁਰਦੁਆਰਿਆਂ ਵਿੱਚ ਇੱਕ ਦਾਲ ਬਣਦੀ ਜੇ ਗੁਰਪਾਲ ਜੀ, ਛੋਲਿਆਂ ਦੀ ਤੇ ਮਾਂਹ ਦੀ, ਉਹ ਮਿਕਸਚਰ ਨੂੰ ਹੁਣ ਮੈਂ ਇਹ ਦੱਸ ਦਿਆਂ ਜੀ ਕਿ ਖੋਜਾਂ ਉਹਨੂੰ ਸੁਪਰ ਫੂਡ ਸਾਬਤ ਕਰ ਚੁੱਕੀਆਂ ਨੇ।
ਬਿਲਕੁਲ ਜੀ, ਦਾਲ, ਬਿਲਕੁਲ।
ਸੋ ਸਮਝ ਲਓ ਕਿ ਗੁਰਦੁਆਰਿਆਂ ਵਿੱਚ ਜੋ ਮੁਫਤੋਂ ਮੁਫਤ ਦਾਲ ਖਾਧੀ ਜਾਂਦੀ ਜੇ, ਉਹ ਇੱਕ ਤਰੀਕੇ ਤੁਹਾਡੇ ਸਰੀਰ ਨੂੰ ਸੰਪੂਰਨ ਖੁਰਾਕ, ਸੁਪਰ ਫੂਡ ਤੱਕ ਉਹਨੂੰ ਕਹਿ ਦਿੱਤਾ ਗਿਆ। ਪਰ ਪਤਾ ਨਹੀਂ ਕਿਉਂ ਗੁਰਪਾਲ ਜੀ, ਘਰ ਕਿੰਨੀ ਵਾਰ ਆਪਾਂ ਬਣਾਈ ਹੈ, ਪਰ ਜੋ ਸਵਾਦ ਉਹ ਗੁਰਦੁਆਰੇ ਜਾ ਕੇ ਮਿਲਦਾ ਜੇ ਨਾ, ਸ਼ਾਇਦ ਉਹਦੇ ਚ ਸ਼ਬਦ ਦਾ ਰਸ ਘੁਲ ਜਾਂਦਾ ਮੈਨੂੰ ਲੱਗਦਾ।
ਉਹ ਤਾਂ ਕੜਾਹ ਪ੍ਰਸ਼ਾਦ ਵੀ ਘਰੇ ਨਹੀਂ ਤੁਸੀਂ ਬਣਾ ਸਕਦੇ ਜਿਹੜਾ ਗੁਰਦੁਆਰੇ ਸਾਹਿਬ ਚ ਬਣਨਾ ਹੈ ਉਹ, ਕਿਉਂਕਿ ਜੋ ਤੁਸੀਂ ਗੱਲ ਕਹੀ ਕਿ ਗੁਰਬਾਣੀ ਦਾ ਰਸ ਵਿੱਚ ਜਦ ਮਿਲਿਆ ਹੁੰਦਾ, ਉਹ ਫਿਰ ਸਵਾਦ ਉਹਦਾ ਕੁਝ ਹੋਰ ਹੀ ਹੁੰਦਾ।
ਨਹੀਂ ਬਣਦਾ। ਬਿਲਕੁਲ ਜੀ, ਕਿਉਂਕਿ ਉਹ ਤਾਂ ਖੈਰ ਕਿਸੇ ਵੀ ਧਰਮ ਵਿੱਚ ਜੀ ਜਦੋਂ ਤੁਸੀਂ ਉਸ ਦਾ ਧਰਮ ਦਾ ਅਸਲ ਨਿਰੋਲ ਰਸ ਕੱਢ ਕੇ ਜਿਹੜਾ ਉਹ ਗੱਲ 'ਚ ਪੈਂਦਾ ਜੇ ਨਾ, ਉਹ ਤਾਂ ਕੁਛ ਗਜ਼ਬ ਹੀ ਢਾਹ ਦਿੰਦਾ ਜੇ। ਅੱਗੇ ਜੀ ਗੱਲ ਕਰਦੇ ਹਾਂ ਹੁਣ ਮੂੰਗੀ ਦੀ। ਮੂੰਗੀ ਸਾਬਤ ਜੋ ਦਾਲ ਹਰੇ ਵਾਲੀ ਜੋ ਗੱਲ ਆਪਾਂ ਕਰਨ ਲੱਗੇ ਹਾਂ, ਉਹਦੇ ਵਿੱਚ ਜੇ ਇਕੱਲੇ B12 ਵਜੋਂ ਹੁਣ ਲਈਏ ਤਾਂ ਉਹਦੇ ਵਿੱਚ ਉਹ ਕਹਿੰਦੇ ਨੇ ਜੀ ਆਲਮੋਸਟ ਇਹਨਾਂ ਸਾਰਿਆਂ ਚੋਂ ਥੋੜਾ ਜਿਹਾ 1 ਇੰਚ ਉੱਪਰ ਹੀ ਜਾਂਦਾ ਜੇ ਕੰਮ। ਸੋ ਬੈਸਟ B12 ਉਹਦੇ ਚ ਹੈ। ਉਹਦੇ ਵਿੱਚ ਦਰਅਸਲ ਜੀ ਸਕਿਨ ਹੈਲਥ ਲਈ ਤੇ ਭਾਰ ਕਾਬੂ ਚ ਰੱਖਣ ਲਈ ਵੀ ਉਹਦੇ ਚ ਤੱਤ ਨੇ। ਈਵਨ ਉਹ ਕਹਿੰਦੇ ਜੀ ਬਲੱਡ ਸਰਕੂਲੇਸ਼ਨ ਉਹ ਠੀਕ ਕਰ ਦਿੰਦੀ ਜੇ, ਉਹਦੇ ਚ ਵੀ ਆਇਰਨ, ਕੈਲਸ਼ੀਅਮ, ਪੋਟਾਸ਼ੀਅਮ, ਹੱਡੀਆਂ ਲਈ ਤਗੜੀ ਜੇ। ਤੇ ਜੇ ਤੁਹਾਡੇ ਲੱਤਾਂ 'ਚ ਕੜਵੱਲ ਪੈਂਦੇ ਨੇ ਨਾ, ਕ੍ਰੈਂਪਸ ਹੋ ਰਹੇ ਨੇ, ਤਾਂ ਫਿਰ ਉਹਦੇ ਵਾਸਤੇ ਵੀ ਜੀ ਕਹਿੰਦੇ ਨੇ ਮੂੰਗੀ ਸਾਬਤ ਤੁਸੀਂ ਲੈ ਲਿਆ ਕਰੋ, ਨਹੀਂ ਤਾਂ ਪਿਹਾ ਕੇ ਨਾ ਇਹਦਾ ਤੁਸੀਂ ਆਟੇ 'ਚ ਹੀ ਪਾ ਲਓ। ਪਰ ਜੇ ਇਹ ਸਪਰਾਊਟਸ ਵਜੋਂ ਖਾਣੀ ਜੇ, ਰੱਬ ਦਾ ਵਾਸਤਾ ਇਹਨੂੰ ਦੁਬਾਰਾ ਕੁੱਕਰ 'ਚ ਪਾ ਕੇ ਸਟੀਮ ਨਾ ਦੇ ਦਿਓ, ਸਾਰਾ ਬੇੜਾ ਗਰਕ ਕਰ ਦਿਓਗੇ। ਸੋ ਉਹਨੂੰ ਉਸੇ ਤਰ੍ਹਾਂ ਹੀ ਵਿੱਚ
ਕੱਚੇ ਤਰੀਕੇ ਹੀ ਉਹਨੂੰ ਵਰਤਣੀ ਚਾਹੀਦੀ ਹੈ।
ਤੇ ਬਿਲਕੁਲ ਉਹਨੂੰ ਬਰੀਕ ਬਰੀਕ ਪਿਆਜ਼ ਕੱਟ ਕੇ ਉੱਪਰ ਪਾ ਕੇ ਨਾਲ ਤੁਸੀਂ ਬਰੀਕ ਬਰੀਕ ਕਰ ਸਕਦੇ ਹੋ ਜੀ ਟਮਾਟਰ ਕੱਟ ਕੇ, ਤੇ ਫਿਰ ਉਸ 'ਚ ਥੋੜਾ ਜਿਹਾ ਪਾ ਕੇ ਆਪਾਂ ਨਿੰਬੂ, ਤੇ ਉਹ ਕਿਆ ਕਮਾਲ ਦਾ, ਤੁਸੀਂ ਉਹਨੂੰ ਸੈਲਡ ਦੇ ਵਿੱਚ ਵੀ ਤੇ ਇੰਝ ਹੀ ਖਾ ਸਕਦੇ ਹੋ, ਬੜੀ ਮਜ਼ੇਦਾਰ ਚਾਟ ਬਣ ਸਕਦੀ ਜੇ। ਤੇ ਫਿਰ ਜੀ ਤੂੜ ਦੀ ਦਾਲ, ਜਿਹਦੇ ਬਾਰੇ ਆਪਾਂ ਨੂੰ ਪਤਾ ਜੇ ਕਿ ਨੁਕਸਾਨ ਵੀ ਉਹਦੇ ਕਾਫੀ ਹੁੰਦੇ ਨੇ, ਪਰ ਇਹ ਪੁੰਗਰੀ ਹੋਈ ਜਦੋਂ ਲਈ ਜਾਵੇ, ਇਹਦੇ ਵਿਚਲਾ ਵੀ fibre, folic acid, iron, calcium, ਇਹਦੇ ਚ ਹੈਲਦੀ ਕਾਰਬਸ ਵੀ ਨੇ। ਤੇ ਫਿਰ ਜਿਵੇਂ ਗਰੀਬਾਂ ਦੇ ਵਜੋਂ ਕਿ ਬਹੁਤ ਉਦੋਂ ਸਸਤੀ ਸੀ, ਨਹੀਂ ਸੀ ਜਿਹੜੇ ਕਰ ਸਕਦੇ, ਰੱਬੋਂ ਹੀ ਇਹਦੇ ਵਿੱਚ ਪ੍ਰੋਟੀਨ ਜੇ ਸਾਰੀਆਂ ਦਾਲਾਂ ਚੋਂ ਆਪਾਂ ਲਈਏ ਤੇ ਇਹਦੇ ਵਿੱਚ ਥੋੜੀ ਜੀ ਮਾਤਰਾ ਸਭਨਾਂ ਨਾਲੋਂ ਵੱਧ ਹੀ ਮਿਲਦੀ ਜੇ। ਸੋ ਇਹੀ ਜੇ ਜਿਹੜੀ ਉਹਨਾਂ 'ਚ ਜਿਵੇਂ ਪਹਿਲਾਂ ਆਪਾਂ ਦੇਖਦੇ ਸੀ ਸ਼ੱਕਰ ਰੋਗ ਤੇ ਦਿਲ ਦੇ ਰੋਗ ਉਹ ਗਰੀਬਾਂ 'ਚ ਕੰਮਕਾਰ ਕਰਨ ਵਾਲਿਆਂ 'ਚ ਘੱਟ ਹੁੰਦੇ ਸਨ, ਪਰ ਹੁਣ ਜਿਵੇਂ ਜਿਵੇਂ ਉਹਨਾਂ ਦੀ ਜ਼ਿੰਦਗੀ ਜਿਉਣ ਦਾ ਢੰਗ ਬਿਹਤਰ ਹੁੰਦਾ ਜਾਂਦਾ ਜੇ, ਜਾਂ ਉਹ ਵੀ ਫਾਸਟ ਫੂਡਸ ਦੀ ਐਡਿਕਸ਼ਨ ਸ਼ੁਰੂ ਹੋਈ ਜੇ, ਉੱਥੇ ਵੀ ਉਹੀ ਬਰਬਾਦੀ ਸ਼ੁਰੂ ਹੋ ਗਈ ਜੇ। ਫਿਰ ਜੀ ਮਸਰਾਂ ਦੀ ਦਾਲ।
ਇਹ ਤੁਸੀਂ ਨਾਲ ਦੀ ਨਾਲ ਮੈਂ ਇੱਕ ਗੱਲ ਜੋੜਾਂ ਜੋ ਬੜੀ ਇਹਨਾਂ ਨੇ ਵਧੀਆ ਗੱਲ ਕੀਤੀ ਕਿ ਦੇਖੋ ਜ਼ਿੰਦਗੀ ਜਿਵੇਂ ਲਾਈਫ ਸਟਾਈਲ ਬਦਲਦਾ ਹੈ ਨਾ, ਤੋ ਇੱਕ ਸਰਵੇ ਜਿਹੜਾ ਸ਼ੂਗਰ ਦੇ ਬਾਰੇ ਕੀਤਾ ਗਿਆ ਸੀ ਨਾ, ਚੰਡੀਗੜ੍ਹ ਨੰਬਰ 1 ਤੇ ਆ ਰਿਹਾ ਹੈ ਇਸ ਪ੍ਰੀ ਡਾਇਬਟੀਜ਼ ਤੇ ਡਾਇਬਟੀਜ਼। ਤੇ ਜਿਹੜੀ ਮਾਈਗ੍ਰੈਂਟ ਪਾਪੂਲੇਸ਼ਨ ਯੂਪੀ ਬਿਹਾਰ ਤੋਂ ਆਏ ਨਾ, ਜਿਹੜੇ ਉਧਰਲੇ ਪਾਸੇ ਜਦੋਂ ਤੱਕ ਰਹਿੰਦੇ ਸੀ ਸ਼ੂਗਰ ਨਹੀਂ ਸੀ, ਜਦੋਂ ਪੰਜਾਬ ਚ ਆ ਕੇ ਚੰਡੀਗੜ੍ਹ ਵਾਲਾ ਫਾਸਟ ਫੂਡ ਕਲਚਰ ਉਹਨਾਂ ਨੂੰ ਵੀ ਪੈ ਗਿਆ ਨਾ, ਤੇ ਉਹਨਾਂ ਦੇ ਵਿੱਚ ਵੀ ਇਹ ਪ੍ਰੀ ਡਾਇਬਟੀਜ਼ ਤੇ ਡਾਇਬਟੀਜ਼ ਬਹੁਤ ਹੋ ਗਈ।
ਬਿਲਕੁਲ, ਸਗੋਂ ਵੱਧ ਸਾਡੇ ਇੱਥੋਂ ਵਾਲਿਆਂ ਨਾਲੋਂ ਸਗੋਂ ਜ਼ਿਆਦਾ ਤਗੜੇ ਤਰੀਕੇ ਬਿਲਕੁਲ ਉਹ ਫੜੇ ਗਏ ਨੇ। ਹੁਣ ਗੱਲ ਕਰੀਏ ਜੀ ਮਸਰਾਂ ਦੀ। ਮਸਰਾਂ ਦੀ ਦਾਲ ਤਾਂ ਜੀ ਇਸ ਵੇਲੇ ਇਹਨਾਂ ਨੂੰ ਮੰਨ ਲਿਆ ਗਿਆ ਕਿ ਜੇ ਪੁੰਗਰੀ ਦਾਲ ਦਾ ਇੱਕ ਬਾਊਲ ਖਾ ਲੈਂਦੇ ਹੋ ਤੁਸੀਂ, ਉਹ ਜੀ ਪਾਵਰ ਹਾਊਸ ਉਹਨੂੰ ਗਿਣਿਆ ਜਾ ਰਿਹਾ। ਹੁਣ ਐਡਾ ਤਗੜਾ ਉਹਦਾ ਨਾਂ ਲਿਆ ਗਿਆ ਜੀ, ਮਸਰਾਂ ਦੀ ਪੁੰਗਰੀ ਦਾਲ ਇੱਕ ਕੌਲੀ ਜੇ ਤੁਸੀਂ ਹਫ਼ਤੇ ਵਿੱਚ 3 ਦਿਨ ਲੈ ਲੈਂਦੇ ਹੋ, ਪਾਵਰ ਹਾਊਸ ਜੇ, ਤੇ ਇਹਦੇ ਨਾਲ ਮੋਟਾਪਾ ਵੀ ਕਾਬੂ ਵਿੱਚ ਰੱਖਿਆ ਜਾ ਸਕਦਾ ਜੇ। ਸੋ ਇਹ ਉਸ ਪੱਖੋਂ ਵੀ ਕਾਫੀ ਫਾਇਦੇਮੰਦ ਹੈ।
ਕਿਉਂਕਿ ਫੈਟ ਨਹੀਂ ਨਾ ਹੈਗਾ ਤਾਂ ਪ੍ਰੋਟੀਨ ਬੜਾ ਵਧੀਆ ਹੈ ਸਾਰੀਆਂ ਹੀ ਦਾਲਾਂ ਵਿੱਚ। ਮੋਟਾਪਾ ਕੰਟਰੋਲ ਕਰਨ ਦੇ ਵਿੱਚ ਦਾਲਾਂ ਦਾ ਬਹੁਤ ਅਹਿਮ ਰੋਲ ਹੈ।
ਬਿਲਕੁਲ ਜੀ, ਪਰ ਹੁਣ ਇਹਦੇ ਚ ਕਿੰਨੀ ਵਰਤੀਏ, ਸਵਾਲ ਤਾਂ ਉਹ ਵੱਡਾ ਜੇ। ਜਿਵੇਂ ਮੈਂ ਦੱਸਿਆ ਕਿ ਇੱਕ ਕੌਲੀ ਤੋਂ ਵੱਧ ਕਿਸੇ ਹੀ ਹਾਲ ਵਿੱਚ ਨਹੀਂ, ਛੋਟੀ ਕੌਲੀ ਉਹ ਵੀ, ਵੱਡੀ ਭਰੀ ਹੋਈ ਨਹੀਂ। ਤੇ ਖਾਸ ਤੌਰ ਤੇ ਬਿਹਤਰ ਤਾਂ ਇਹੀ ਜੇ 100-150 ਗ੍ਰਾਮ ਦੇ ਵਿੱਚ ਵਿੱਚ ਤੱਕ ਹੀ, ਉਸ ਤੋਂ ਉੱਪਰ ਤਾਂ ਕਿਸੇ ਹੀ ਹਾਲ 'ਚ ਨਹੀਂ। ਤੇ ਫਿਰ ਇਹ ਇੱਕੋ ਹੀ ਦਾਲ ਖਾਈ ਜਾਓ, ਉਹਦਾ ਕੋਈ ਬੈਨੀਫਿਟ ਨਹੀਂ ਜੇ ਹਰ ਇੱਕ 'ਚ ਵੱਖੋ ਵੱਖਰੇ ਅੰਸ਼ ਨੇ। ਤੇ ਕਈ ਤਾਂ ਗੜੰਬਾ ਬਣਾ ਦਿੰਦੇ ਨੇ ਕਿ ਸਾਰਾ ਕੁਝ ਹੀ ਮਿਕਸ ਕਰ ਲਓ, ਉਹ ਨਹੀਂ ਠੀਕ ਜੇ, ਉਹਦਾ ਕਿਸੇ ਵੀ ਚੀਜ਼ ਦਾ ਚੱਜ ਦਾ ਫਾਇਦਾ ਨਹੀਂ ਲਿਆ।
ਉਹ ਕਸਾਟਾ ਆਈਸਕ੍ਰੀਮ ਨਹੀਂ ਬਣਾਉਣੀ ਚਾਹੀਦੀ ਵੀ ਜਿਹੜੀ ਬਚੀਆਂ ਜੋੜ ਕੇ ਹੀ ਕਸਾਟਾ ਬਣਾ ਦਿਓ।
ਬਿਲਕੁਲ ਜੀ, ਸੋ ਕਸਾਟਾ ਨਹੀਂ ਜੇ ਬਣਾਣੀ ਤੁਸੀਂ, ਅਲੱਗ-ਅਲੱਗ ਦਾਲਾਂ ਨੂੰ ਅਲੱਗ-ਅਲੱਗ ਦਿਨ ਉਹਨੂੰ, ਤੇ ਫਰਿੱਜ ਵਿੱਚ ਬਿਲਕੁਲ ਨਹੀਂ ਰੱਖਣੀ, ਤਾਜ਼ੀ ਹੀ ਵਰਤਣੀ ਹੈ। ਤੇ ਸਮਾਂ ਵੀ ਦੇਖ ਲਿਓ, ਵੱਧ ਜੇ ਕਰ ਦਿੱਤੀ ਤਾਂ ਉਹਦੇ ਚ ਮਾੜੇ ਬੈਕਟੀਰੀਆ ਆ ਜਾਂਦੇ ਨੇ। ਤੇ ਹੁਣ ਗੁਰਪਾਲ ਜੀ, ਆਪਾਂ ਇਹਦੇ ਕੁਝ ਮਾੜੇ ਤੇ ਨਾਲੇ ਜਿਹੜੇ ਕੁਝ ਲੋਕ ਜੋ ਸਾਡੇ ਕੋਲ ਈਵਨ ਬੱਚੇ ਵੀ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਪਾਈਕਾ ਦੇ ਵਿੱਚ ਵੀ ਗਿਣਦੇ ਹਾਂ ਬਿਮਾਰੀ, ਕਿ ਜਦੋਂ ਲਹੂ ਦੀ ਕਮੀ ਹੁੰਦੀ, ਉਹ ਕੱਚੀਆਂ ਦਾਲਾਂ ਖਾਂਦੇ ਨੇ ਬਹੁਤ ਸਾਰੇ।
ਇਹ ਬਹੁਤ ਕੱਚੀਆਂ ਦਾਲਾਂ ਨਹੀਂ, ਕਈ ਤਾਂ ਮੈਂ ਦੇਖੇ ਉਹ ਕਲੀ ਲਾ ਕੇ ਖਾਣ ਲੱਗ ਜਾਂਦੇ ਨੇ, ਮਿੱਟੀ ਖਾਂਦੇ ਨੇ ਕਈ। ਬਿਲਕੁਲ ਜੀ।
ਇਹਦੇ ਨਾਲ ਅਸਲ 'ਚ ਕੀ ਹੋਇਆ ਜੀ ਕਿ ਇਸੇ ਤਰ੍ਹਾਂ ਦਾ ਜਿਵੇਂ ਗਿਆਨ ਕੋਈ ਦੇ ਗਿਆ ਇਸ ਤਰ੍ਹਾਂ ਦਾ ਜੀ, ਇਹਦੇ 'ਚ ਲੋ ਫੈਟ ਜੇ, ਪ੍ਰੋਟੀਨ ਜ਼ਿਆਦਾ ਜੇ, ਫਾਈਬਰ ਜੇ, ਸੋ ਕੱਚੀਆਂ ਦਾਲਾਂ ਖਾਓ, ਇਹ ਜ਼ਿਆਦਾ ਬਿਹਤਰ ਨੇ। ਹੁਣ ਉਹਦੇ ਵਿੱਚ ਤੁਹਾਨੂੰ ਸਪਸ਼ਟ ਕਰ ਦਈਏ ਜੀ, ਉਹਦੇ 'ਚ ਇੱਕ ਲੈਕਟਿਨ ਹੁੰਦੀ ਜੇ ਅੰਸ਼, ਜਿਹੜੀ ਅਸਲ ਵਿੱਚ ਬਣਾਈ ਕੁਦਰਤ ਨੇ ਕਿਉਂ ਸੀ ਇਹ ਵੀ ਇਹ ਕੱਚੀਆਂ ਦਾਲਾਂ ਜਾਨਵਰ ਨਾ ਖਾ ਜਾਣ, ਖਰਾਬ ਨਾ ਉਹਦੇ ਇਸ ਤਰ੍ਹਾਂ ਹੋਣ ਅੰਸ਼, ਉਹਦੇ ਵਿੱਚ ਕੁਦਰਤ ਨੇ ਹੀ ਲੈਕਟਿਨ ਪਾ ਕੇ ਭੇਜੀ ਕਿ ਇਹ ਤੁਹਾਡੇ ਅੰਤੜੀਆਂ ਦੇ ਅੰਦਰਲੀ ਲਾਈਨਿੰਗ ਦੇ ਉੱਤੇ ਚਿੰਬੜ ਜਾਂਦਾ ਜੇ, ਤੇ ਨਾ ਤਾਂ ਤੁਹਾਨੂੰ ਹੋਰ ਕੁਝ ਖਾਣ ਨੂੰ ਦਿਲ ਕਰਦਾ, ਫਾਰਾ ਹੋ ਗਿਆ, ਉਬਾਕ ਜੇ ਆਉਂਦੇ ਨੇ ਤੁਹਾਨੂੰ ਵੀ ਇਹ ਤਾਂ ਹੁਣ ਜਿਵੇਂ ਨਾ ਉਲਟੀ ਕਰ ਹੀ ਦੋ, ਕੀ ਖਾ ਗਿਆ।
ਕੱਚੀ ਦਾਲ ਤਾਂ ਬਿਲਕੁਲ ਨਹੀਂ ਕਿਸੇ ਵੀ ਤਰੀਕੇ ਨਾਲ ਖਾਣੀ ਨਹੀਂ ਚਾਹੀਦੀ।
ਇਹ ਪਾਇਆ ਹੀ ਕੁਦਰਤ ਨੇ ਇਸ ਕਰਕੇ ਹੋਇਆ ਕਿ ਜਾਨਵਰ ਵੀ ਇਹਨੂੰ ਨਾ ਖਾ ਲੈਣ। ਸੋ ਇਹ ਜਿਹੜਾ ਅਸੀਂ ਰੁਝਾਨ ਬਣਾ ਲਿਆ ਕਿਤੋਂ ਇਧਰੋਂ ਉਧਰੋਂ ਸੁਣ ਕੇ ਜੀ ਕੱਚੀਆਂ ਬਹੁਤ ਵਧੀਆ ਨੇ, ਰੱਬ ਦਾ ਵਾਸਤਾ ਇਹ ਨਾ ਖਾਇਓ। ਇਸੇ ਕਰਕੇ ਪੁੰਗਰੀ ਦਾਲ ਦੇ ਵਿੱਚ ਜੇ ਕੱਚਾ ਅੰਸ਼ ਮੂੰਹ ਵਿੱਚ ਆ ਰਿਹਾ ਜੇ, ਨਹੀਂ ਖਾਣੀ, ਕਿਉਂਕਿ ਦੇਖੋ ਜੀ, ਇਹਦੇ ਵਿੱਚ ਜੇ ਕਿਤੇ ਤੁਹਾਡਾ ਬਾਈ ਚਾਂਸ ਜਿਹੜੀ ਪੁੰਗਰੀ ਹੋਈ ਦਾਲ ਦੀ ਸਟੋਰੇਜ, ਜਿਵੇਂ ਆਪਾਂ ਇੱਕ ਹੋਟਲ ਵਿੱਚ ਸਾਡੀ ਕਾਨਫਰੰਸ ਸੀ ਗਏ ਸੀ, ਤਾਂ ਉਹਨਾਂ ਨੇ ਕੋਨੇ ਵਿੱਚ ਰੱਖ ਦਿੱਤੀ ਜਿੱਥੇ ਉਹ ਨਿੱਕੇ ਨਿੱਕੇ ਕੀੜੇ ਉਹਦੇ ਵਿੱਚ ਪੈ ਗਏ ਤੇ ਉਹ ਸਗੋਂ ਜ਼ਿਆਦਾ ਡੇਂਜਰਸ ਸੀ, ਜਿਨ੍ਹਾਂ ਨੇ ਖਾਧੀ ਉਸ ਰਾਤ ਉਲਟੀਆਂ ਕਰਦੇ ਰਹੇ।
ਖਾਸ ਕਰ ਫੰਗਸ ਵੀ ਹੋ ਜਾਂਦੀ ਹੈ ਕਿਉਂਕਿ ਉਹ ਮੋਇਸਚਰ ਹੁੰਦਾ ਤਾਂ ਉਹਦੇ
ਤੇ ਜੇ ਰਾਤ ਨੂੰ ਕੱਢ ਕੇ ਤੁਸੀਂ ਬਾਹਰ ਰੱਖ ਦਿੱਤੀ ਹੈ ਕਿ ਸਵੇਰੇ ਅਸੀਂ ਖਾਣੀ ਹੈ, ਤਾਂ ਸਮਝ ਲਓ ਕਿ ਫੰਗਸ, ਉੱਲੀ ਉਸ 'ਚ ਪੈ ਗਈ ਜੇ, ਮਾੜੇ ਕੀਟਾਣੂ ਦੁੱਗਣੇ ਹੋ ਗਏ ਜੇ, ਫੂਡ ਪੋਇਜ਼ਨਿੰਗ ਦਾ ਇੱਕ ਮੇਜਰ ਕਾਰਨ ਬਣਦਾ ਜਾ ਰਿਹਾ ਜੇ। ਇੰਜੀ ਇੱਕ ਹੋਰ ਦੱਸਾਂ ਜੀ, ਕੱਚੀ ਕਣਕ ਵੀ ਕਈ ਖਾ ਲੈਂਦੇ ਨੇ, ਵੀ ਭੁੰਨੀ ਅੱਧ ਕੱਚੀ ਜੀ, ਉਹ ਭੁੰਨੀ ਪੂਰੀ ਵੀ ਨਾ ਗਈ, ਉਹ ਵੀ ਖਾ ਜਾਂਦੇ ਨੇ। ਉਹਦੇ ਵਿੱਚ ਵੀ ਵੀਟ ਜਰਮ ਐਗਲੂਟਿਨਿਨ ਇੱਕ ਕੁਦਰਤ ਨੇ ਰੱਖਿਆ ਕਿ ਜੇ ਇਹ ਕੱਚੀ ਰਹਿ ਗਈ ਜੇ ਤੇ ਇਸੇ ਤਰ੍ਹਾਂ ਖਾ ਰਹੇ ਹੋ, ਤਾਂ ਉਹ ਵੀ ਇਸੇ ਤਰ੍ਹਾਂ ਅੰਤੜੀਆਂ 'ਚ ਚਿਪਕ ਕੇ ਤੁਹਾਨੂੰ ਪ੍ਰੋਬਲਮ ਕਾਫੀ ਕਰਦੀ ਜੇ।
ਸੋ ਜਿਨ੍ਹਾਂ ਨੂੰ ਗੈਸ ਅਫਾਰਾ ਹੋਏ, ਉਹਦਾ ਮਤਲਬ ਇਹ ਹੈ ਕਿ ਜਾਂ ਤਾਂ ਉਹ ਕੱਚੀ ਹੈ ਜਾਂ ਫਿਰ ਉਹ ਪੂਰੀ ਅਜੇ ਪੱਕੀ ਨਹੀਂ ਤੇ ਤੁਸੀਂ ਪਹਿਲਾਂ ਖਾਣ ਲੱਗ ਗਏ।
ਬਿਲਕੁਲ। ਸੋ ਜੇ ਮੂੰਹ ਵਿੱਚ ਪਾ ਕੇ ਤੁਹਾਨੂੰ ਕਰਚ ਦੀ ਆਵਾਜ਼ ਆ ਰਹੀ ਨਾ ਕੱਚੀ ਦੀ, ਉਹ ਨਾ ਲਿਓ ਜੀ। ਕੁਝ ਹੋਰ ਜਿਹੜੇ ਲੌਂਗ ਟਰਮ, ਇੱਕ ਤਾਂ ਤੁਹਾਨੂੰ ਲੱਗਦਾ ਜੇ ਕਿ ਹੁਣੇ ਹੋਏ, ਬਸ ਮੈਂ ਅਖੀਰ ਤੇ ਬਹੁਤ ਅਹਿਮ ਚੀਜ਼ ਦੱਸਣ ਲੱਗੀ ਹਾਂ ਕਿ ਜਿਹੜੇ ਲੌਂਗ ਟਰਮ ਇਫੈਕਟਸ, ਤੁਸੀਂ ਅੱਜ ਤਾਂ ਖਾ ਲਈਆਂ ਜੀ ਕੱਚੀਆਂ ਦਾਲਾਂ, ਕੁਝ ਨਹੀਂ ਹੋਇਆ ਜੀ, ਸਾਨੂੰ 2 ਸਾਲ ਹੋ ਗਏ ਖਾਂਦਿਆਂ, ਕੱਖ ਨਹੀਂ ਹੋਇਆ, ਤਾਂ ਲੌਂਗ ਟਰਮ ਇਫੈਕਟਸ ਕੀ ਕਰ ਸਕਦੀ? ਦੇਖੋ ਡਾਕਟਰ ਸਾਹਿਬ ਜੀ, ਇਰੀਟੇਬਲ ਜੋ ਬਾਵਲ ਸਿੰਡਰੋਮ ਜਿਹੜਾ ਉਹ ਕਰ ਸਕਦੀ ਜੇ, ਯਾਨੀ ਤੁਹਾਨੂੰ ਤੁਸੀਂ ਖਾਧਾ ਤੇ ਨਾਲ ਦੀ ਨਾਲ ਗੁਸਲਖਾਨੇ ਭੱਜਣਾ ਪੈ ਗਿਆ।
ਸਿੰਡਰੋਮ
ਤੁਹਾਡੀ ਈਵਨ ਵਿਟਾਮਿਨ ਤੇ ਮਿਨਰਲ ਦਾ ਜਿਹੜਾ ਹਜ਼ਮ ਹੋਣ ਦਾ ਉਹ ਤਰੀਕਾ ਜੇ ਐਬਜ਼ੌਰਪਸ਼ਨ ਦਾ, ਉਹਦੇ ਵਿੱਚ ਅੜਚਨ ਪੈਦਾ ਕਰ ਸਕਦੀ ਜੇ। ਸੋ ਲੌਂਗ ਟਰਮ ਤੁਹਾਨੂੰ ਵਿਟਾਮਿਨ ਮਿਨਰਲ ਦੀਆਂ ਕਮੀਆਂ ਸਾਹਮਣੇ ਦੇ ਸਕਦੀਆਂ ਨੇ। ਫਿਰ ਤੁਹਾਨੂੰ ਕਈ ਕਿਸਮਾਂ ਦੀਆਂ ਫੂਡ ਅਲਰਜੀਜ਼ ਹੋ ਜਾਂਦੀਆਂ ਨੇ। ਉਹ ਤਾਂ ਹੋਰ
ਬਹੁਤ ਸਾਰੇ ਮਰੀਜ਼ ਕਹਿੰਦੇ ਨੇ ਸਾਡੇ ਜੋੜਾਂ 'ਚ ਤਕਲੀਫ ਹੋ ਗਈ, ਕੀ ਇਹ ਹੋ ਜਾਂਦਾ?
ਇਹ ਜੋੜਾਂ ਵਿਚਲੇ ਦਰਦਾਂ ਦਾ ਵੀ ਅਹਿਮ ਕਾਰਨ ਹੈ ਕਿ ਜੇ ਇਹੀ ਹੈ। ਫਿਰ ਜੀ ਗੋਲਸਟੋਨਸ, ਪਿੱਤੇ ਦੀਆਂ ਪੱਥਰੀਆਂ ਦਾ ਕਾਰਨ ਇਹੋ ਜੇ। ਫਿਰ ਇਹਦੇ ਵਿੱਚ ਖਾਸ ਤੌਰ ਤੇ ਕੁਝ ਕੇਸਿਸ ਵਿੱਚ ਤਾਂ ਮੌਤ ਤੱਕ ਹੋਈ ਦੇਖੀ ਗਈ। ਫਿਰ ਕ੍ਰੋਨਸ ਡਿਜ਼ੀਜ਼, ਜਿਵੇਂ ਤੁਸੀਂ ਦੇਖੋ ਕਿ ਤੁਹਾਡੇ ਆਪ ਅਸੀਂ ਅੱਗੇ ਵੀ ਇਸ ਬਾਰੇ ਬਾਬਤ ਵੱਖ ਗੱਲ ਕੀਤੀ ਹੈ ਕਿ ਖੂਨ ਆਣਾ ਜਾਂ ਤੁਹਾਡੇ ਮੂੰਹ 'ਚ ਅਲਸਰ ਹੋਣੇ। ਫਿਰ ਬਹੁਤ ਸਵੀਅਰ ਅਲਰਜੀ ਨਾਲ ਦਮੇ ਤੱਕ ਦੇ ਅਟੈਕ ਹੋ ਜਾਣੇ। ਇਹਦੇ ਵਿੱਚ ਫਾਈਟੇਟਸ ਹੁੰਦੇ ਨੇ ਜੀ, ਜਿਹੜੇ ਤੁਹਾਨੂੰ ਯਾਨੀ ਜਦੋਂ ਤੁਸੀਂ ਭਿਉਂ ਦਿੱਤੀ ਤਾਂ ਉਹ ਠੀਕ ਹੋ ਗਈ ਜਾਂ ਬਣ ਗਈ, ਪਰ ਜੇ ਇਸ ਤਰ੍ਹਾਂ ਖਾਧੀ ਜਾਏ ਤਾਂ ਤੁਹਾਡੇ ਸਗੋਂ ਅਮਾਈਨੋ ਐਸਿਡ ਪ੍ਰੋਟੀਨ ਵਧੀਆ ਵਾਲੀ ਹਜ਼ਮ ਹੀ ਨਹੀਂ ਹੋਣ ਦਿੰਦੀ।
ਹਜ਼ਮ ਹੀ ਨਹੀਂ ਹੁੰਦੀ, ਸੋ ਉਹਦਾ ਫਾਇਦਾ ਨਹੀਂ ਹੋਣਾ।
ਸੋ ਅਫਾਰਾ, ਪੇਟ ਦੇ ਤੁਹਾਨੂੰ ਲਗਾਤਾਰ ਰੋਗ ਰਹਿਣੇ ਦੇ ਨਾਲ ਨਾਲ ਡਾਕਟਰ ਸਾਹਿਬ ਜੀ, ਹੁਣ ਤੁਸੀਂ ਦੱਸੋਗੇ ਕਿ ਜਦੋਂ ਇਹ ਹਾਈਪਰਕਲੀਮੀਆ ਯਾਨੀ ਪੋਟਾਸ਼ੀਅਮ ਬਹੁਤ ਮਾਤਰਾ ਵਿੱਚ ਸਰੀਰ 'ਚ ਵਧਾ ਸਕਦੀ ਜੇ, ਤੇ ਫਿਰ ਦੱਸ ਦਿਓ ਜੀ ਉਹਦੇ ਨਾਲ।
ਖਾਸ ਜੇ ਕਿਸੇ ਨੂੰ ਗੁਰਦੇ ਦਾ ਰੋਗ ਹੋਏ ਤੇ ਉਦੋਂ ਪੋਟਾਸ਼ੀਅਮ ਗੁਰਦੇ ਕੱਢ ਨਹੀਂ ਸਕਦੇ, ਤੇ ਜੇ ਉੱਪਰੋਂ ਦੀ ਪੋਟਾਸ਼ੀਅਮ ਦਾ ਸੋਰਸ ਜ਼ਿਆਦਾ ਹੋ ਜਾਏ ਨਾ, ਤੇ ਉਹਦੇ ਨਾਲ ਹਾਰਟ ਦੀ ਰਿਦਮ ਦੇ ਉੱਪਰ ਬੜਾ ਸੀਰੀਅਸ ਇਫੈਕਟ ਹੋ ਸਕਦਾ, ਜਿਹੜਾ ਕਈ ਵਾਰ ਜ਼ਿੰਦਗੀ ਤੇ ਮੌਤ ਦੇ ਵਿੱਚ ਦੀ ਜਿਹੜੀ ਪਤਲੀ ਜੀ ਇੱਕ ਲਾਈਨ ਹੁੰਦੀ ਹੈ ਨਾ, ਉਹ ਉੱਥੇ ਲੈ ਜਾਂਦਾ ਬੰਦੇ ਨੂੰ।
ਲਾਈਨ ਜਿਹੀ ਹੈ, ਉਹ ਕ੍ਰਾਸ।
ਸੋ ਹਾਈਪਰਕਲੀਮੀਆ ਜਾਂ ਪੋਟਾਸ਼ੀਅਮ ਦਾ ਵਧਣਾ ਬਹੁਤ ਖਤਰਨਾਕ ਹੈ।
ਬਿਲਕੁਲ, ਦੱਸ ਦਈਏ ਜੀ, ਇੱਥੋਂ ਤੱਕ ਕਿ ਇਹ ਕਈ ਤੁਸੀਂ ਸੀਰੀਅਲਸ ਜਾਂ ਫਿਲਮਾਂ 'ਚ ਵੀ ਦੇਖਿਆ ਹੋਵੇਗਾ, ਖੂਨ ਵਿੱਚ ਸਿੱਧਾ ਜਦੋਂ ਪੋਟਾਸ਼ੀਅਮ ਕਲੋਰਾਈਡ ਦਾ ਟੀਕਾ ਲੱਗਦਾ ਜੇ ਨਾ,
ਤੇ ਮੌਤ ਹੋ ਜਾਂਦੀ ਹੈ ਨਾਲ ਦੀ ਨਾਲ। ਜ਼ਰੂਰੀ ਜੀ ਕਿ ਜਿਨ੍ਹਾਂ ਨੂੰ ਗੁਰਦੇ ਦਾ ਨੁਕਸ ਹੋਏ, ਡਾਇਲਿਸਿਸ ਹੋਏ, ਕਿਡਨੀ ਫੇਲਿਅਰ ਹੋਏ, ਕ੍ਰੀਏਟਿਨਿਨ ਜ਼ਿਆਦਾ ਹੋਏ, ਉਹ ਤੇ ਖਾਸ ਕਰ ਉਹ ਕੁਝ ਦਵਾਈਆਂ ਲੈ ਰਹੇ ਹੋਣ, ਜਿਵੇਂ ਬਲੱਡ ਪ੍ਰੈਸ਼ਰ ਲਈ ਏਸ ਇਨਹਿਬਿਟਰ ਦਵਾਈ ਹੈ, ਇਹ ਲੈ ਰਹੇ ਹੋਣ ਤੇ ਉਹਨਾਂ ਦਾ ਪੋਟਾਸ਼ੀਅਮ ਲੈਵਲ ਜ਼ਿਆਦਾ ਹੋ ਜਾਂਦਾ ਹੈ। ਤੇ ਬਾਜ਼ਾਰ ਦੇ ਵਿੱਚ ਇੱਕ ਲੋ ਸੋਡੀਅਮ ਸਾਲਟ ਮਿਲਦਾ ਜੀ, ਉਹ ਕਹਿੰਦੇ ਕਿ ਲੋ NA, ਵੀ ਉਹਦੇ 'ਚ ਸੋਡੀਅਮ ਕਲੋਰਾਈਡ ਘੱਟ ਹੁੰਦਾ ਤੇ ਅੱਧਾ ਹੁੰਦਾ ਪੋਟਾਸ਼ੀਅਮ ਕਲੋਰਾਈਡ, ਤੇ ਜੇ ਉਹ ਲਿਆ ਜਾਏ ਉਹ ਵੀ ਪੋਟਾਸ਼ੀਅਮ ਵਧਾ ਸਕਦਾ।
ਬਿਲਕੁਲ ਜੀ, ਤੇ ਸਾਹ ਦੀਆਂ ਤਕਲੀਫਾਂ ਬਹੁਤ ਹੋ ਸਕਦੀਆਂ ਜੀ।
ਖਤਰਨਾਕ ਹੋ ਸਕਦਾ।
ਇੱਕ ਆਖਰੀ ਲਾਈਨ ਦੱਸ ਦਿਓ ਜੀ, ਦਾਲਾਂ ਕਿਹੜੇ ਕਿਹੜੇ ਨਾ ਖਾਣ?
ਇਹ ਤਾਂ ਤੁਸੀਂ ਦੱਸੋਗੇ ਜੀ, ਦਾਲ ਕਿਹੜੇ ਕਿਹੜੇ ਨਾ ਖਾਣ।
ਸੋ ਦਾਲਾਂ ਕਿਹੜੇ ਰੋਗ ਵਿੱਚ, ਯਾਨੀ ਕੀ ਯੂਰਿਕ ਐਸਿਡ ਵਾਲੇ, ਕਿਉਂਕਿ ਅਸੀਂ ਉਹ ਪ੍ਰੋਗਰਾਮ ਵੱਖ ਕਰ ਦਿੱਤਾ ਹੋਇਆ ਜੇ ਕਿ ਯੂਰਿਕ ਐਸਿਡ ਵਾਲੇ ਦਾਲਾਂ
ਕੀ ਸੱਚੀ ਕਿਉਂਕਿ ਦੇਖੋ ਜੀ, ਪ੍ਰੋਟੀਨ ਸੋਰਸ ਵਧੀਆ ਹੈ। ਸੋ ਵੈਸੇ ਤਾਂ ਜਿਨ੍ਹਾਂ ਨੂੰ ਗਾਊਟ ਹੋਏ ਨਾ, ਯੂਰਿਕ ਐਸਿਡ ਵਧਣ ਕਰਕੇ, ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਦੇਖੋ, ਸ਼ਰਾਬ ਬਿਲਕੁਲ ਹੱਥ ਨਹੀਂ ਲਾਣਾ, ਇੱਕਦਮ ਭਾਰ ਘਟਾਉਣਾ ਨਹੀਂ ਹੈ, ਵੀ ਜਿਹੜੇ ਮੱਛੀ ਨਹੀਂ ਲੈਣੀ, ਰੈੱਡ ਮੀਟ ਨਹੀਂ ਲੈਣਾ, ਤੇ ਨਾਲ ਦੀ ਨਾਲ ਦਾਲਾਂ ਇਨ ਮੋਡਰੇਸ਼ਨ ਲੈਣੀਆਂ ਨੇ। ਛਿਲਕੇ ਵਾਲੀ ਦਾਲਾਂ ਦੇ ਨਾਲ ਯੂਰਿਕ ਐਸਿਡ ਵਧਣ ਦਾ ਜ਼ਰੂਰ ਖਤਰਾ ਹੁੰਦਾ ਹੈ। ਪਰ ਜੇ ਤੁਹਾਨੂੰ ਗਾਊਟ ਨਹੀਂ ਹੈ ਨਾ, ਸਿਰਫ ਇੱਕ ਰਿਪੋਰਟ ਹੀ ਯੂਰਿਕ ਐਸਿਡ ਦੀ ਫੜ ਕੇ 7 ਤੇ 8 ਦੀ ਰਿਪੋਰਟ ਹੈ ਤੇ ਉਹਦੇ ਤੇ ਨਾ ਘਬਰਾਇਓ। ਉਹਦੇ ਯੂਰਿਕ ਐਸਿਡ ਇੱਕ ਮੈਟਾਬੋਲਿਕ ਸਿੰਡਰੋਮ ਦਾ ਹਿੱਸਾ ਹੈ, ਉਹਨੂੰ ਨਾ ਤਾਂ ਦਵਾਈ ਦੀ ਲੋੜ ਹੈ ਤੇ ਆਪਣਾ ਜੀਵਨ ਸ਼ੈਲੀ ਬਦਲਣ ਦੀ ਲੋੜ ਹੈ।
ਬਿਲਕੁਲ ਜੀ, ਬਹੁਤ ਤੁਸੀਂ ਸੁਨੇਹੇ ਲਿਖਦੇ ਹੋ, ਕੋਈ ESR ਤੇ ਪ੍ਰੋਗਰਾਮ ਕਰਦੇ ਹੋ, ਉਹ ਜੀ ਤੁਸੀਂ ਲੈਬੋਰਟਰੀ ਟੈਸਟਾਂ ਦੇ ਪ੍ਰੋਗਰਾਮ ਨਹੀਂ ਹੁੰਦੇ। ਦੋ ਲੈਬੋਰਟਰੀਆਂ ਬਦਲ ਦੋਗੇ ਤੇ ਉਹ ਟੈਸਟ ਵੀ ਕਿਤੇ ਅਲੱਗ ਹੋ ਜਾਂਦਾ ਜੇ। ਉਹ ਟੈਸਟਾਂ ਦੇ ਹਜ਼ਾਰਾਂ ਕਾਰਨ ਨੇ ਉਹਦੇ ਵਿੱਚ ਕਿਉਂ ਵਧਿਆ ਹੋਣਾ। ਬਿਲਕੁਲ ਇੰਜ ਯੂਰਿਕ ਐਸਿਡ ਕੱਲਾ ਇੱਕੋ ਹੀ ਬਿਮਾਰੀ ਲਈ ਨਹੀਂ ਜੇ, ਉਹ ਬਹੁਤ ਸਾਰੇ ਹੋਰ ਅੰਦਰਲੇ ਰੋਗ ਦੱਸਦਾ ਜੇ। ਉਹਨਾਂ ਤੇ ਇੱਕ ਕੋਈ ਪ੍ਰੋਗਰਾਮ ਨਹੀਂ ਹੋ ਸਕਦਾ, ਉਹਦੇ ਲਈ ਤੁਹਾਨੂੰ ਚੈਕਿੰਗ ਕਰਾਣੀ ਪਏਗੀ ਕਿ ਕੀ ਹੈ, ਯਾਨੀ ਕੱਲੀ ਟੀਬੀ ਹੀ ਹੋ ਸਕਦੀ ਜੇ ਜਿਹਦੇ ਵਿੱਚ ਉਹਦੇ ਚ ਵੀ ਤੁਹਾਡਾ ESR ਵੱਧ ਜਾਣਾ। ਸੋ ਇਹ ਇੱਕ ਕੋਈ ਰੋਗ ਨਹੀਂ ਹੈ, ESR ਇੱਕ ਲੈਬੋਰੇਟਰੀ ਟੈਸਟ ਹੈ। ਜੀ, ਯੂਰਿਕ ਐਸਿਡ ਲੈਬੋਰੇਟਰੀ ਟੈਸਟ ਹੈ, ਨਾ ਕਿ ਕੋਈ ਬਿਮਾਰੀ। ਸੋ ਇਹ ਕਿਰਪਾ ਕਰਕੇ ਮਨ ਚੋਂ ਵਹਿਮ ਕੱਢੋ ਕਿ ਅਸੀਂ ਕੋਈ ਟੈਸਟ ਕਰਾ ਲਿਆ ਤੇ ਉਹਦੇ ਨਾਲ 200 ਬਿਮਾਰੀਆਂ ਜੋ ਜੁੜੀਆਂ ਨੇ ਉਹ ਸਾਰੀਆਂ ਹੀ ਹੋ ਗਈਆਂ, ਇਹੋ ਜਿਹਾ ਕੁਝ ਨਹੀਂ ਹੈ। ਸੋ ਤੁਸੀਂ ਕਿਰਪਾ ਕਰਕੇ ਤਸੱਲੀ ਨਾਲ।
ਕਈ ਕਈ ਲੈਬੋਰਟਰੀਆਂ ਵਾਲੇ ਉਹ ਇੱਕ ਵੱਡਾ ਸਾਰਾ 10-15 ਪੰਨੇ ਦਾ ਇੱਕ ਟੈਸਟ ਕਰਦੇ ਨੇ, ਤੇ ਹਰਸ਼ਿੰਦਰ ਜੀ, ਉਹ ਕਈ ਰਿਪੋਰਟਾਂ ਤੇ ਨਾ ਪੀਲੇ ਪੀਲੇ ਨਿਸ਼ਾਨ ਲਾ ਕੇ ਤੁਹਾਨੂੰ ਦੇ ਦਿੰਦੇ ਨੇ ਕਿ ਆਹ ਨੁਕਸ ਹੈ ਜੀ, ਤੇ ਫਿਰ ਬੰਦੇ ਨੂੰ ਸਮਝ ਨਹੀਂ ਆਉਂਦਾ ਇਹਦਾ ਕਰਨਾ ਮੈਂ ਕੀ ਹੈ।
ਇਕੱਠਾ ਫ੍ਰੀ ਵੀ ਕਰ ਜਾਂਦੇ ਨੇ। ਬਿਲਕੁਲ ਇੰਜ ਹੀ ਜਦੋਂ ਟੈਸਟਿੰਗ ਐਲਰਜੀ ਦੀ ਕਈ ਵਾਰ ਹੁੰਦੀ ਜੇ, ਤੁਹਾਨੂੰ ਉਹਦੇ ਚ ਆ ਜਾਂਦੀ ਜੇ ਕਣਕ ਦੀ ਐਲਰਜੀ, ਜਦੋਂ ਸੈਪਰੇਟ ਟੈਸਟ, ਬੜੇ ਸਾਰੇ ਹੋਰ ਵੀ ਟੈਸਟ ਹੁੰਦੇ ਨੇ ਕਣਕ ਦੀ ਐਲਰਜੀ ਦੇ, ਤੇ ਉਹਨਾਂ ਵਿੱਚੋਂ ਨਿਕਲਦੀ ਨਹੀਂ। ਮੈਂ ਮਿਸਾਲ ਵਜੋਂ ਨਿੱਕੀ ਜਿਹੀ ਗੱਲ ਦੱਸ ਦਿੰਨੀ ਆ ਜੀ, TTG IgA ਜੋ ਟੈਸਟ ਆਮ ਅਸੀਂ ਕਰਦੇ ਹਾਂ ਜੀ, ਇਹ ਕਣਕ ਦੀ ਐਲਰਜੀ ਹੋ ਗਈ ਤੇ ਫਿਰ ਕਈ ਵਾਰ ਉਹ ਆਂਦੀ ਵੀ ਨਹੀਂ, ਤੇ ਹੁੰਦਾ ਕੀ ਜੇ IgA ਯਾਨੀ ਜੋ ਸ਼ਬਦ ਉਹ ਜੇ ਫਰਜ਼ ਕਰੋ ਸਰੀਰ 'ਚ ਹੀ ਘੱਟ ਏ ਤੇ ਤੁਹਾਨੂੰ ਹੋਏਗੀ ਵੀ ਐਲਰਜੀ ਤਾਂ ਵੀ ਨਾਰਮਲ ਆਈ ਜਾਣਾ। ਸੋ ਇਹ ਲੈਬੋਰੇਟਰੀ ਟੈਸਟਾਂ ਤੇ ਪਲੀਜ਼ ਤੁਸੀਂ ਆਪਣਾ ਆਧਾਰ ਨਾ ਰੱਖਿਆ ਕਰੋ। ਸਾਡੇ ਪ੍ਰੋਗਰਾਮਾਂ ਦਾ ਇਹੋ ਮਕਸਦ ਹੈ ਕਿ ਤੁਹਾਡੇ ਮਨਾਂ 'ਚੋਂ ਡਰ ਤੇ ਵਹਿਮ ਕਿਸੇ ਤਰੀਕੇ ਖਤਮ ਕਰ ਸਕੀਏ ਕਿ ਭਈ ਇਹ ਜਿਹੜੀਆਂ ਬਿਮਾਰੀਆਂ ਨੇ ਇਹਨਾਂ ਨੂੰ ਥੋੜਾ ਥੋੜਾ ਜੇ ਸੀਰੀਅਸ ਕਿਤੇ ਲੈਣ ਦੀ ਲੋੜ ਹੈ ਉਹ ਨੁਕਤਾ ਵੀ ਦੱਸਦੇ ਹਾਂ, ਪਰ ਬਾਕੀਆਂ ਤੇ ਰਤਕ ਤੁਸੀਂ ਠਰਮਾ ਰੱਖੋ, ਆਪਣੇ ਆਪ ਤੇ ਵਿਸ਼ਵਾਸ ਰੱਖੋ, ਚੰਗੀ ਖੁਰਾਕ ਲਓ, ਕਸਰਤ ਕਰੋ ਤੇ ਫਿਰ ਜਿਹੜੇ ਵੀ ਰੱਬ ਨੂੰ ਮੰਨਦੇ ਹੋ ਉਹਨੂੰ ਧਿਆ ਕੇ ਕਦੇ-ਕਦੇ ਉਹਦੇ ਤੇ ਵੀ ਆਸ ਰੱਖ ਲਿਆ ਕਰੋ। ਤੇ ਜੇ ਰੱਬ ਨੂੰ ਨਹੀਂ ਧਿਆਉਂਦੇ ਆਪਣੀ ਕਿਸਮਤ ਤੇ ਹੀ ਲਓ ਨਾ, ਇਹ ਤਾਂ ਫੈਸਲਾ ਕਰੋ ਕਿ ਹਾਂਜੀ ਕੋਈ ਪਰਵਾਹ ਨਹੀਂ,
ਕੁਦਰਤ ਹੈ ਹੀ ਨਾ ਜੀ, ਕੁਦਰਤ ਤੋਂ ਬਿਨਾਂ ਤੇ ਰੱਬ ਨਹੀਂ ਵੀ ਹੈ ਤੇ ਕੁਦਰਤ ਤਾਂ ਹੈ ਹੀ ਹੈ।
ਬਿਲਕੁਲ। ਸੋ ਬਹੁਤ ਕੁਝ ਆਪੇ ਵੀ ਠੀਕ ਕਰ ਜਾਂਦੀ ਜੇ, ਬੁਖਾਰ ਤੱਕ ਹੋਇਆ ਵੀ ਜੇ ਤੁਸੀਂ ਦਿਲ 'ਚ ਤਗੜੀ ਹਿੰਮਤ ਰੱਖੋ ਤਾਂ ਬੁਖਾਰ ਤੱਕ ਵੀ ਲਹਿ ਜਾਂਦਾ ਜੇ। ਸੋ ਜਿਉਂਦੇ ਰਹੋ, ਮੁਸਕਰਾਉਂਦੇ ਰਹੋ, ਹੱਸਦੇ ਰਹੋ, ਖਿੜਖਿੜਾਉਂਦੇ ਰਹੋ ਤੇ ਫਿਰ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। ਇਹੋ ਸਾਡੀ ਦੁਆ ਜੇ ਤੁਹਾਡੇ ਲਈ। ਤੇ ਫਿਰ ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਨਾਲ।
ਬਿਲਕੁਲ, ਲੈਂਦੇ ਹਾਂ ਜੀ ਇਜਾਜ਼ਤ।